ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਮਿੱਠਾ ਕੱਦੂ, ਪੱਕਿਆ ਕੱਦੂ ਆ ਮਤਲਬ ਕਿ ਇਹ, ਤੇ ਇਹ ਆਪਾਂ ਬਣਾਵਾਂਗੇ। ਤੇ ਮੈਂ ਕੱਦੂ ਲੈ ਲਿਆ, ਆਪਾਂ ਥੋੜਾ ਲਿਆਂਦਾ ਕਿਉਂਕਿ ਬਹੁਤ ਵੱਡੇ ਵੱਡੇ ਕੱਦੂ, ਤੇ ਆਪਾਂ ਥੋੜਾ ਜਿਹਾ ਕਟਾ ਕੇ ਲਿਆਂਦਾ ਆ। ਤੇ ਇਹਨੂੰ ਹੁਣ ਆਪਾਂ ਕੱਟ ਲੈਂਦੇ ਆ, ਛਿੱਲ ਲੈਂਦੇ ਪਹਿਲਾਂ। ਤੇ ਪੂਰਾ ਪੱਕਿਆ ਆ, ਥੋੜਾ ਥੋੜਾ ਜਿਹਾ ਹਰਾ ਹੀ ਆ, ਤੇ ਬਹੁਤ ਹੀ ਟੇਸਟੀ ਜਿਹੜਾ ਇਹ ਕੱਦੂ ਇਸ ਤਰ੍ਹਾਂ ਬਣਦਾ ਆ। ਤੇ ਇਹਨੂੰ ਆਪਾਂ ਕੱਟ ਲੈਂਦੇ ਆ। ਇਹ ਪੱਕਿਆ ਆ, ਥੋੜਾ ਹਾਰਡ ਹੁੰਦਾ ਆ, ਇਹਨੂੰ ਕੱਟਣਾ ਵੀ ਥੋੜਾ ਮੁਸ਼ਕਲ ਹੁੰਦਾ ਆ। ਇਹਨੂੰ ਆਪਾਂ ਆ ਬੀ ਜਿਹੜੇ ਆਪਾਂ ਇਹਦੇ ਸਾਰੇ ਜਿਹੜੇ ਆ ਕੱਢ ਦਾਂਗੇ, ਤੇ ਇਹਦੇ ਬੀ ਨਹੀਂ ਆਪਾਂ ਵਿੱਚ ਪਾਵਾਂਗੇ ਇਹਨਾਂ ਦੇ। ਇਹ ਜਿਹੜੇ ਬੀ ਆ ਬਹੁਤ ਹੀ ਤਾਕਤ ਵਾਲੇ ਹੁੰਦੇ ਆ, ਆਪਾਂ ਇਹਨਾਂ ਨੂੰ ਸਿੱਟਾਂਗੇ ਨਹੀਂ। ਤੁਸੀਂ ਇਹਨਾਂ ਨੂੰ ਧੋ ਕੇ ਤਵੇ ਦੇ ਉੱਤੇ ਰੋਸਟ ਕਰਕੇ ਲੂਣ ਪਾ ਕੇ ਖਾ ਸਕਦੇ ਆ। ਤੇ ਆਪਾਂ ਇਹਨਾਂ ਨੂੰ ਬਾਅਦ ਵਿੱਚ ਕੱਢ ਲਾਂਗੇ। ਤੇ ਇਹਨਾਂ ਨੂੰ ਹੁਣ ਆਪਾਂ ਜਿਹੜਾ ਗੁੱਦਾ ਜਿਹਾ ਵੀ ਉੱਤੋਂ ਇਹ ਵੀ ਸਾਰਾ ਆਪਾਂ ਲਾਹ ਦਾਂਗੇ ਇਹਦਾ। ਤੇ ਫਿਰ ਇਹਨੂੰ ਆਪਾਂ ਛਿੱਲ ਕੇ ਤੇ ਇਹਦੇ ਆਪਾਂ ਪੀਸ ਕੱਟ ਲਾਂਗੇ। ਜਿਸ ਤਰ੍ਹਾਂ ਦੇ ਵੀ ਤੁਸੀਂ ਵੱਡੇ ਛੋਟੇ ਕੱਟਣੇ ਆ, ਆਪਣੇ ਹਿਸਾਬ ਨਾਲ ਜਿਹੜੇ ਆ ਬੀ ਆ ਕੱਟ ਲਓ। ਤੇ ਇਹਨੂੰ ਹੁਣ ਆਪਾਂ ਵਿੱਚੋਂ ਕੱਢ ਕੇ ਗੁੱਦੇ ਨੂੰ, ਤੇ ਇਹਨੂੰ ਆਪਾਂ ਕੱਟ ਕੇ ਤੇ ਇਹਦੇ ਧੋ ਕੇ ਤੇ ਇਹਨੂੰ ਆਪਾਂ ਪੀਸਾਂ ਵਿੱਚ ਕੱਟ ਲਾਂਗੇ। ਸਬਜ਼ੀ ਜਿਹੜੀ ਆ ਆਪਾਂ ਕੱਦੂ ਜਿਹੜਾ ਆ ਦੇਖੋ ਜੀ ਕੱਟ ਲਿਆ ਸਾਰਾ। ਤੁਸੀਂ ਜਿੱਦਾਂ ਦੇ ਵੀ ਪੀਸ ਵੱਡੇ ਛੋਟੇ ਕੱਟਣੇ ਆ ਕੱਟ ਲਓ, ਤੇ ਆਪਾਂ ਕੱਟ ਲਿਆ ਆ। ਇਹ ਛਿਲਕਾ ਹੀ ਹਾਰਡ ਹੁੰਦੀ, ਜੇ ਤੁਸੀਂ ਛਿਲਕੇ ਵਾਲੇ ਬਣਾਉਣਾ ਚਾਹੁੰਦੇ ਛਿਲਕੇ ਵਾਲਾ ਵੀ ਬਣਾ ਲਓ, ਪਰ ਆਪਣੇ ਬੱਚੇ ਛਿਲਕੇ ਵਾਲੇ ਨਹੀਂ ਖਾਂਦੇ, ਤੇ ਆਪਾਂ ਜਿਹੜਾ ਹੈ ਛਿੱਲ ਕੇ ਬਣਾਇਆ ਆ। ਤੁਸੀਂ ਛਿੱਲ ਵਾਲਾ ਵੀ ਬਣਾ ਸਕਦੇ ਆ। ਤੇ ਇਹਨੂੰ ਹੁਣ ਆਪਾਂ ਸਾਰਿਆਂ ਨੂੰ ਲਿਆ ਕੱਟ ਜੀ ਪੀਸ। ਤੇ ਹੁਣ ਆਪਾਂ ਲਵਾਂਗੇ ਲਸਣ। ਲਸਣ ਜਿਹੜਾ ਆਪਾਂ ਛਿੱਲਿਆ ਆ, ਪੂਰਾ ਗੱਠਾ ਛਿੱਲਿਆ ਆ, ਆਪਣੇ ਹਿਸਾਬ ਨਾਲ ਪਾ ਲਾਂਗੇ। ਤੇ ਪਿਆਜ਼ ਆ ਆਪਣੇ ਕੋਲ, ਇਹ ਵੀ ਆਪਾਂ ਛਿੱਲ ਇਹਨਾਂ ਨੂੰ ਵੀ ਕੱਟ ਲਾਂਗੇ ਬਰੀਕ ਬਰੀਕ। ਤੇ ਮਿਰਚਾਂ ਹੈ, ਇਹਨਾਂ ਨੂੰ ਵੀ ਆਪਾਂ ਕੱਟ ਲਾਂਗੇ। ਹੁਣ ਸਾਰਿਆਂ ਨੂੰ ਕੱਟ ਕੇ ਰੱਖ ਲਾਂਗੇ। ਲਸਣ ਆਪਾਂ ਕੱਟ ਲਿਆ ਬਰੀਕ, ਤੁਸੀਂ ਪੀਸ ਕੇ ਪਾਉਣਾ ਪੀਸ ਕੇ ਪਾ ਸਕਦੇ ਆ ਗ੍ਰਾਈਂਡ ਕਰਕੇ। ਤੇ ਪਿਆਜ਼ ਜਿਹੜਾ ਆ ਆਪਾਂ ਕੱਟ ਲਿਆ ਆ। ਤੇ ਹੁਣ ਆਪਾਂ ਇੱਕ ਟਮਾਟਰ ਲਿਆ ਆ, ਇਹਨੂੰ ਵੀ ਆਪਾਂ ਕੱਟ ਕੇ ਪਾ ਲਾਂਗੇ। ਜੇ ਤੁਸੀਂ ਗ੍ਰਾਈਂਡ ਕਰਕੇ ਪਾਉਣਾ, ਜਿਸ ਤਰ੍ਹਾਂ ਵੀ ਤੁਸੀਂ ਪਾਉਣਾ ਉਸ ਤਰ੍ਹਾਂ ਪਾ ਸਕਦੇ। ਆਪਾਂ ਇੱਕ ਟਮਾਟਰ ਜਿਹੜਾ ਆ ਇਹਨੂੰ ਵੀ ਆਪਾਂ ਵੀ ਕੱਟ ਲਾਂਗੇ। ਤੇ ਹੁਣ ਆਪਾਂ ਲਾਉਣੇ ਜੀ ਇਹਨਾਂ ਦਾ ਤੜਕਾ। ਇਹਨੂੰ ਬਰੀਕ ਜਿਹਾ ਟਮਾਟਰ ਨੂੰ ਕੱਟ ਲਾਂਗੇ। ਬਹੁਤ ਟੇਸਟੀ ਇਹ ਜਿਹੜਾ ਕੱਦੂ ਹੈ ਇਸ ਤਰ੍ਹਾਂ ਬਣਦਾ ਹੈ, ਇਹ ਬਹੁਤ ਵਧੀਆ ਬਣੂਗਾ। ਤੇ ਹੁਣ ਆਪਾਂ ਇਹਨਾਂ ਦਾ ਤੜਕਾ ਲਾਉਨੇ ਆ ਜੀ।
ਇੱਧਰ ਆਪਾਂ ਇੱਕ ਪੈਨ ਲੈ ਲਿਆ ਆ ਤੇ ਇਹਦੇ 'ਚ ਆਪਾਂ ਹੁਣ ਤੇਲ ਪਾਵਾਂਗੇ। ਤੇਲ ਤੁਸੀਂ ਜਿਹੜਾ ਵੀ ਲੈਣਾ ਚਾਹੁੰਦੇ ਆ, ਆਪਣਾ ਤੜਕਾ ਲਾਉਂਦੇ ਉਹ ਲੈ ਲਓ, ਤੇ ਆਪਾਂ ਸਰ੍ਹੋਂ ਦਾ ਤੇਲ ਵਰਤਾਂਗੇ। ਤੇਲ ਜਿਹੜਾ ਆ ਮੈਂ ਗਰਮ ਕੀਤਾ ਆ, ਗਰਮ ਕੇ ਆਪਾਂ ਇਹਨੂੰ ਠੰਡਾ ਕੀਤਾ ਆ। ਤੇਲ ਤੁਸੀਂ ਆਪਣੇ ਹਿਸਾਬ ਨਾਲ ਲੈ ਲਓ, ਜਿੰਨਾ ਤੁਸੀਂ ਆਪਣੀ ਸਬਜ਼ੀ ਦੇ ਹਿਸਾਬ ਨਾਲ। ਗੈਸ ਨੂੰ ਆਪਾਂ ਔਨ ਕਰ ਲਿਆ। ਥੋੜਾ ਜਿਹਾ ਆਪਾਂ ਤੇਲ ਨੂੰ ਗਰਮ ਹੋਣ ਦੇਵਾਂਗੇ ਤੇ ਇਹਦੇ 'ਚ ਆਪਾਂ ਜਿਹੜਾ ਆ ਮਸਾਲੇ ਪਾਵਾਂਗੇ। ਫਿਰ ਤੇਲ ਜਿਹੜਾ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀਰਾ। ਜੀਰੇ ਦਾ ਮੈਂ ਇੱਕ ਚਮਚ ਜਿਹੜਾ ਆ ਪਾਤਾ। ਇਹਨੂੰ ਥੋੜਾ ਜਿਹਾ ਆਪਾਂ ਤਿੜਕਣ ਦੇਵਾਂਗੇ ਤੇ ਇਹਦੇ 'ਚ ਆਪਾਂ ਪਾ ਦਾਂਗੇ ਲਸਣ। ਲਸਣ ਜਿਹੜਾ ਆਪਾਂ ਕੱਟ ਕੇ ਲਿਆ ਆ ਤੇ ਇਹਨੂੰ ਹੁਣ ਆਪਾਂ ਭੁੰਨ ਲਾਂਗੇ। ਇਹਦੇ ਵਿੱਚ ਮੈਂ ਇੱਕ ਤੇਜ ਪੱਤਾ ਪਾਉਂਗੀ, ਬਹੁਤ ਵਧੀਆ ਟੇਸਟ ਆਊਗਾ ਨਾ। ਤੋੜ ਕੇ ਪਾ ਦਿੰਨੇ ਇੱਕ ਤੇਜ ਪੱਤਾ। ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਨਾ ਪਾਓ, ਪਰ ਇਹਨਾਂ ਵਧੀਆ ਸਬਜ਼ੀ ਬਣਦੀ ਹੈ। ਤੇ ਇਹਨੂੰ ਹੁਣ ਆਪਾਂ ਥੋੜਾ ਜਿਹਾ ਭੁੰਨ ਲੈਂਦੇ ਆ। ਲਸਣ ਜਿਹੜਾ ਦੇਖੋ ਆਪਣਾ ਹੋ ਗਿਆ ਆ। ਕਈ ਬਹੁਤ ਚਿੱਟਾ ਰੱਖਦੇ ਆ ਤੇ ਆਪਾਂ ਥੋੜਾ ਜਿਹਾ ਇਹਨੂੰ ਲਾਲ ਹੀ ਕਰੀਦਾ ਆ। ਤੇ ਹੁਣ ਆਪਾਂ ਪਾ ਦਾਂਗੇ ਪਿਆਜ਼। ਜੇ ਤੁਸੀਂ ਪਿਆਜ਼ ਨਹੀਂ ਪਾਉਣਾ ਚਾਹੁੰਦੇ ਇਹਦੇ ਵਿੱਚ, ਕੱਦੂ ਦੀ ਸਬਜ਼ੀ ਵਿੱਚ ਨਾ ਵੀ ਪਾਓ, ਇਹ ਬਿਨਾਂ ਪਿਆਜ਼ ਤੋਂ ਵੀ ਬਹੁਤ ਹੀ ਵਧੀਆ ਬਣ ਜਾਂਦੀ ਆ। ਤੇ ਇਹਨੂੰ ਵੀ ਹੁਣ ਥੋੜਾ ਜਿਹਾ ਆਪਾਂ ਭੁੰਨ ਲਾਂਗੇ ਤੇ ਨਾਲ ਹੀ ਮੈਂ ਇਹਦੇ ਵਿੱਚ ਹਰੀਆਂ ਮਿਰਚਾਂ ਜਿਹੜੀਆਂ ਆ ਉਹ ਪਾ ਦੂੰਗੀ। ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਲਓ। ਆਪਾਂ 4-5 ਮਿਰਚਾਂ ਪਾਈਆਂ ਤੇ ਆਪਾਂ ਥੋੜਾ ਜਿਹਾ ਕਰਾਰਾ ਹੀ ਬਣਾਵਾਂਗੇ। ਤੇ ਹੁਣ ਇਹਨਾਂ ਨੂੰ ਆਪਾਂ ਭੁੰਨ ਲੈਂਦੇ ਆ। ਤੇ ਇੱਥੇ ਮੇਰੇ ਕੋਲ ਥੋੜਾ ਜਿਹਾ ਹੈਗੇ ਜੀ ਮੇਥੇ, ਇਹ ਹੈਗੇ ਮੇਥੇ ਆ, ਸੁੱਕੇ ਮੇਥੇ ਆ, ਇਹ ਆਪਾਂ ਕੱਦੂ ਦੇ ਵਿੱਚ ਪਾਵਾਂਗੇ। ਇਹਦੇ ਨਾਲ ਜਿਹੜਾ ਕੱਦੂ ਆ ਬਹੁਤ ਹੀ ਟੇਸਟੀ ਬਣਦਾ ਆ। ਇਹ ਜ਼ਰੂਰ ਕੱਦੂ ਦੇ ਵਿੱਚ ਪਾਓ। ਤੇ ਇਹ ਵੀ ਆਪਾਂ ਪਾ ਦਾਂਗੇ। ਮੈਂ ਇੱਕ ਚਮਚ ਦੇ ਕਰੀਬ ਲਿਆ ਆ ਮੇਥੇ। ਮੇਥਿਆਂ ਦੇ ਨਾਲ ਜਿਹੜਾ ਕੱਦੂ ਬਹੁਤ ਵਧੀਆ ਬਣਦਾ ਤੇ ਪਿਆਜ਼ਾਂ ਦੇ ਨਾਲ ਹੀ ਇਹਨਾਂ ਨੇ ਵੀ ਭੁੱਜ ਜਾਣਾ। ਜੇ ਆਪਾਂ ਪਹਿਲਾਂ ਪਾਉਂਦੇ ਤੇ ਇਹਨਾਂ ਨੇ ਜਲ ਜਾਣਾ ਸੀ। ਤੇ ਹੁਣ ਆਪਾਂ ਇਹਨਾਂ ਨੂੰ ਭੁੰਨ ਲੈਂਦੇ ਆ। ਆਪਣਾ ਪਿਆਜ਼ ਜਿਹੜਾ ਆ ਉਹ ਵੀ ਭੁੱਜ ਗਿਆ ਤੇ ਹੁਣ ਆਪਾਂ ਇੱਥੇ ਆਪਣੇ ਜਿਹੜਾ ਆ ਅਦਰਕ ਪਾ ਦਾਂਗੇ। ਅਦਰਕ ਜਿਹੜਾ ਆ ਆਪਾਂ ਗ੍ਰਾਈਂਡ ਕਰਕੇ ਲਿਆ ਆ ਤੇ ਹੁਣ ਆਪਾਂ ਅਦਰਕ ਪਾਵਾਂਗੇ। ਮੈਂ ਇੱਕ ਚਮਚਾ ਜਿਹੜਾ ਇਹਦੇ ਵਿੱਚ ਅਦਰਕ ਦਾ ਪਾ ਪੀਸਿਆ ਕੇ ਆਪਾਂ ਅਦਰਕ ਪਾਇਆ। ਨਾਲ ਹੀ ਹੁਣ ਆਪਾਂ ਇਹਦੇ ਜਿਹੜੇ ਆ ਮਸਾਲੇ ਪਾ ਦਾਂਗੇ। ਮੈਂ ਅੱਧਾ ਕੁ ਚਮਚਾ ਜਿਹੜਾ ਆ ਕਸ਼ਮੀਰੀ ਲਾਲ ਮਿਰਚ ਦਾ ਪਾਇਆ, ਇੱਕ ਹੀ ਇੰਨੀ।
ਥੋੜ੍ਹੀ ਜਿਹੀ ਆਪਾਂ ਪਾਵਾਂਗੇ ਕਾਲੀ ਮਿਰਚ ਤੇ ਇੱਕ ਚਮਚਾ ਜਿਹੜਾ ਮੈਂ ਧਨੀਆ ਪਾਊਡਰ ਪਾਉਂਗੀ ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਜੀ ਹਲਦੀ। ਤੁਸੀਂ ਮਸਾਲੇ ਜਿਹੜੇ ਆਪਣੇ ਟੇਸਟ ਦੇ ਅਕੋਰਡਿੰਗ ਪਾ ਲਓ। ਤੇ ਥੋੜ੍ਹਾ ਜਿਹਾ ਆਪਾਂ ਜਿਹੜਾ ਆ ਪੀਸਿਆ ਜੀਰਾ ਪਾਵਾਂਗੇ। ਇਹਨਾਂ ਨੂੰ ਕਰ ਲਾਂਗੇ ਜੀ ਆਪਾਂ ਮਿਕਸ ਮਸਾਲਿਆਂ ਨੂੰ। ਤੇ ਹੁਣ ਆਪਾਂ ਇਹ 'ਚ ਪਾ ਦਾਂਗੇ ਟਮਾਟਰ। ਇੱਕ ਟਮਾਟਰ ਕੱਟ ਕੇ ਲਿਆ, ਤੁਸੀਂ ਗ੍ਰਾਈਂਡ ਕਰਕੇ ਪਾ ਸਕਦੇ ਆ। ਤੇ ਇਹਨੂੰ ਹੁਣ ਆਪਾਂ ਭੁੰਨ ਲਾਂਗੇ। ਟਮਾਟਰ ਨੂੰ ਹੁਣ ਆਪਾਂ ਭੁੰਨਾਂਗੇ। ਇਹਦੇ ਵਿੱਚ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਲੂਣ, ਕਿਉਂਕਿ ਆਪਣਾ ਜਿਹੜਾ ਟਮਾਟਰ ਆ ਉਹ ਜਿਹੜਾ ਗਲ ਜਾਊਗਾ, ਛੇਤੀ ਭੁੱਜ ਜਾਊਗਾ। ਲੂਣ ਤੁਸੀਂ ਆਪਣੇ ਜਿੰਨਾ ਕੁ ਪਾਉਣਾ ਹੈ ਸਬਜ਼ੀ ਦੇ ਹਿਸਾਬ ਨਾਲ, ਉਨਾ ਕੁ ਆਪਾਂ ਪਾ ਦਾਂਗੇ। ਤੇ ਹੁਣ ਟਮਾਟਰ ਨੂੰ ਆਪਾਂ ਭੁੰਨ ਲਾਂਗੇ ਚੰਗੀ ਤਰ੍ਹਾਂ। ਮਸਾਲੇ ਵੀ ਆਪਣੇ ਜਿਹੜੇ ਆ ਸਾਰੇ ਭੁੱਜ ਜਾਣਗੇ। ਥੋੜ੍ਹਾ ਜਿਹਾ ਆਪਾਂ ਇਹ 'ਚ ਪਾਣੀ ਪਾਵਾਂਗੇ ਤਾਂ ਕਿ ਜਿਹੜੇ ਆਪਣੇ ਮਸਾਲੇ ਆ ਉਹ ਥੱਲੇ ਨਾ ਲੱਗਣ। ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ, ਤਾਂ ਕਿ ਜਿਹੜੇ ਆਪਣੇ ਮਸਾਲੇ ਥੱਲੇ ਨਾ ਲੱਗਣ ਤੇ ਟਮਾਟਰ ਆਪਣਾ ਛੇਤੀ ਵੀ ਗਲ ਜਾਊਗਾ। ਤੇ ਹੁਣ ਆਪਾਂ ਦੇਖ ਲੈਂਦੇ ਆ ਆਪਣਾ ਜਿਹੜਾ ਮਸਾਲਾ ਆ ਹੋ ਗਿਆ। ਤੇ ਆਪਾਂ ਵਿੱਚ ਵਿੱਚ ਇੱਕ ਦੋ ਵਾਰ ਦੇਖ ਲਿਆ। ਦੇਖੋ ਕਿ ਜਿਹੜਾ ਆ ਤੇਲ ਛੱਡ ਦਿੱਤਾ ਆ ਆਪਣੇ ਤੜਕੇ ਨੇ। ਤੇ ਹੁਣ ਆਪਾਂ ਇਹ 'ਚ ਆਪਾਂ ਜਿਹੜਾ ਕੱਦੂ ਛਿੱਲ ਕੇ ਰੱਖਿਆ ਸੀ, ਇਹ ਪਾ ਦਾਂਗੇ ਆਪਾਂ। ਪਾਣੀ ਆਪਾਂ ਬਿਲਕੁਲ ਨਹੀਂ ਇਹਦੇ ਵਿੱਚ ਪਾਵਾਂਗੇ। ਤੁਸੀਂ ਥੋੜ੍ਹੀ ਜਿਹੀ ਰਸ ਭਰੀ ਰਸਵੀ ਜਿਹੀ ਬਣਾਉਣੀ ਆ, ਫਿਰ ਤੁਸੀਂ ਪਾਣੀ ਪਾ ਸਕਦੇ ਆ। ਵੈਸੇ ਇਹਦੇ ਵਿੱਚ ਕੱਦੂ ਨੇ ਪਾਣੀ ਜਿਹੜਾ ਆ ਛੱਡ ਦੇਣਾ ਆ। ਤੇ ਆਪਾਂ ਸਾਰੀ ਜਿਹੜੀ ਇਹ ਸਬਜ਼ੀ ਪਾ ਦਾਂਗੇ ਵਿੱਚ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਜੀ ਮਿਕਸ। ਬਹੁਤ ਹੀ ਵਧੀਆ ਜਿਹੜੀ ਸਬਜ਼ੀ ਹੈ ਇਸ ਤਰ੍ਹਾਂ ਬਣਦੀ ਜਾਂਦੀ ਆ ਕੱਦੂ ਦੀ। ਕਈ ਇਹਨੂੰ ਹਲਵਾ ਵੀ ਕਹਿ ਦਿੰਦੇ ਆ, ਕਈ ਨਾਂ ਦਿੰਦੇ ਆ ਆਪਣੇ ਆਪਣਾ ਸਾਰੇ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਕਰ ਲੈਣਾ ਮਿਕਸ ਤੇ ਮਿਕਸ ਕਰਕੇ ਆਪਾਂ ਇਹਨੂੰ ਦੇਵਾਂਗੇ ਜੀ ਢੱਕ। ਇਹਨੂੰ ਹੁਣ ਆਪਾਂ ਢੱਕ ਕੇ ਪਕਾ ਲਾਂਗੇ।
ਸਬਜ਼ੀ ਆਪਾਂ ਦੇਖ ਲੈਂਦੇ ਆ ਜੀ। ਦੇਖੋ, ਆਪਾਂ ਵਿੱਚ ਵਿੱਚ ਸਬਜ਼ੀ ਨੂੰ ਦੇਖਦੇ ਰਹੇ ਆ ਤੇ ਸਬਜ਼ੀ ਨੇ ਜਿਹੜਾ ਆ ਕੱਦੂ ਨੇ ਪਾਣੀ ਜਿਹੜਾ ਛੱਡ ਦਿੱਤਾ। ਤੁਸੀਂ ਕੁੱਕਰ ਵਿੱਚ ਵੀ ਬਣਾ ਸਕਦੇ ਆ। ਕੁੱਕਰ 'ਚ ਤਾਂ ਦੋ ਤਿੰਨ ਸੀਟੀਆਂ ਨਾਲ ਹੀ ਹੋ ਜਾਂਦੀ ਹੈ, ਤਿੰਨਾਂ ਕੁ ਨਾਲ ਹੀ ਬਹੁਤ ਜਲਦੀ। ਤੇ ਆਪਾਂ ਇਹਦੇ 'ਚ ਬਣਾਈ ਆ, ਪਤੀਲੇ 'ਚ, ਪੈਨ 'ਚ ਬਣਾਈ ਆ। ਇਹਦੇ ਵਿੱਚ ਵੀ ਦੇਖੋ ਜਿਹੜੀ ਸਬਜ਼ੀ ਆ ਆਪਣੀ ਹੋ ਗਈ ਆ, ਕੱਦੂ ਜਿਹੜਾ ਆ ਹੋ ਗਿਆ ਆ ਆਪਣਾ। ਤੇ ਆਪਾਂ ਇਸੇ ਤਰ੍ਹਾਂ ਥੋੜੇ ਪੀਸਾਂ 'ਚ ਹੀ ਰੱਖਾਂਗੇ ਇਹਨੂੰ। ਫਿਸਣ ਲੱਗ ਪਿਆ ਆਪਣਾ ਕੱਦੂ ਜਿਹੜਾ ਆ, ਇੱਕਦਮ ਹੋ ਗਿਆ ਇਹ ਸਬਜ਼ੀ। ਇਹਦੇ ਵਿੱਚ ਹਲੇ ਪਾਣੀ ਆ, ਜੇ ਤੁਸੀਂ ਰਸਮੀ ਜਿਹੀ ਬਣਾਉਣੀ ਆ ਤਾਂ ਪਾਣੀ ਹੋਰ ਇਸ ਤਰ੍ਹਾਂ ਰੱਖ ਸਕਦੇ ਆ, ਤੇ ਆਪਾਂ ਜਿਹੜਾ ਪਾਣੀ ਬਹੁਤਾ ਨਹੀਂ ਰੱਖਾਂਗੇ। ਤੇ ਹੁਣ ਆਪਾਂ ਇਹ 'ਚ ਪਾ ਦਾਂਗੇ, ਮੈਂ ਥੋੜਾ ਜਿਹਾ ਇਹ 'ਚ ਚਾਟ ਮਸਾਲਾ ਪਾਉਂਗੀ, ਜ਼ਿਆਦਾ ਨਹੀਂ ਪਾਵਾਂਗੇ ਆਪਾਂ, ਥੋੜਾ ਜਿਹਾ ਪਾਵਾਂਗੇ। ਇਹਦੇ ਨਾਲ ਥੋੜੀ ਜਿਹੀ ਚਟਪਟੀ ਜਿਹੀ ਬਣੂਗੀ। ਤੇ ਇੱਥੇ ਆਪਾਂ ਗਰਮ ਮਸਾਲਾ ਪਾ ਦਾਂਗੇ ਥੋੜਾ ਜਿਹਾ। ਗਰਮ ਮਸਾਲਾ ਜਿਹੜਾ ਆਪਾਂ ਸਬਜ਼ੀ ਬਣੀ ਤੇ ਪਾਉਣਾ ਆ, ਕਿਉਂਕਿ ਇਹਦੇ ਨਾਲ ਜਿਹੜਾ ਟੇਸਟ ਆ ਸਬਜ਼ੀ ਦਾ ਬਹੁਤ ਹੀ ਵਧੀਆ ਰਹਿੰਦਾ ਤੇ ਮਸਾਲਾ ਜਿਹੜਾ ਆ ਆਪਣਾ ਸੜਦਾ ਵੀ ਨਹੀਂ ਹੈਗਾ। ਤੁਸੀਂ ਜੇ ਇਹਨੂੰ ਖੱਟ ਮਿੱਠਾ ਜਿਹਾ ਬਣਾਉਣਾ ਤਾਂ ਇਹਦੇ ਵਿੱਚ ਗੁੜ ਵੀ ਪਾ ਸਕਦੇ ਆ, ਮਿੱਠਾ ਖੰਡ ਪਾ ਸਕਦੇ ਆ, ਗੁੜ ਪਾ ਸਕਦੇ ਆ। ਤੇ ਆਪਾਂ ਨਹੀਂ ਪਾਵਾਂਗੇ, ਆਪਾਂ ਇਸੇ ਤਰ੍ਹਾਂ ਮਸਾਲੇ ਵਾਲੀ ਬਣਾਵਾਂਗੇ, ਖੱਟ ਮਿੱਠੀ ਨਹੀਂ ਬਣਾਵਾਂਗੇ, ਕਿਉਂਕਿ ਕੱਦੂ ਪਹਿਲਾਂ ਹੀ ਮਿੱਠਾ ਹੁੰਦਾ ਹੈ, ਇਹ ਪੱਕਿਆ ਆ। ਤੇ ਹੁਣ ਆਪਾਂ ਇਹਦੇ ਚ ਪਾਵਾਂਗੇ ਜੀ ਧਨੀਆ। ਸਬਜ਼ੀ ਜਿਹੜੀ ਆਪਣੀ ਬਣ ਗਈ ਆ, ਤੇ ਹੁਣ ਆਪਾਂ ਇਹ 'ਚ ਹਰਾ ਜਿਹੜਾ ਧਨੀਆ ਆ, ਉਹ ਪਾ ਦਾਂਗੇ ਸਬਜ਼ੀ ਦੇ ਵਿੱਚ। ਸਬਜ਼ੀ ਜਿਹੜੀ ਹੈ ਇਸ ਤਰ੍ਹਾਂ ਧਨੀਏ ਦੇ ਨਾਲ ਆਪਾਂ ਇਹਦਾ ਕਰਾਂਗੇ ਐਂਡ ਸਬਜ਼ੀ ਦਾ। ਤੇ ਬਹੁਤ ਹੀ ਟੇਸਟੀ ਜਿਹੜੀ ਆਪਣੀ ਇਸ ਤਰ੍ਹਾਂ ਕੱਦੂ ਦੀ ਜਿਹੜੀ ਸਬਜ਼ੀ ਆ, ਬਹੁਤ ਹੀ ਵਧੀਆ ਬਣਦੀ ਆ। ਇੱਥੇ ਆਪਾਂ ਸਬਜ਼ੀ ਦਾ ਐਂਡ ਕਰਦੇ ਹਾਂ ਵੀਡੀਓ ਦਾ। ਤੇ ਸਬਜ਼ੀ ਆਪਣੀ ਬਣ ਗਈ ਆ, ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਇਸੇ ਤਰ੍ਹਾਂ ਤੁਸੀਂ ਵੀ ਬਣਾਓ ਤੇ ਖਾਓ। ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਸਾਡੀ ਜਿਹੜੀ ਕੱਦੂ ਦੀ ਸਬਜ਼ੀ ਆ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਤੇ ਬਹੁਤ ਹੀ ਟੇਸਟੀ ਜਿਹੜੀ ਸਬਜ਼ੀ ਬਣਦੀ ਆ। ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ।